ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਗੱਲ ਹੈਗੀ ਐਦਾਂ ਜੀ ਵੀ ਜਿਹੜੀ ਆਪਾਂ ਨਾ ਇਹ ਰੁਮਾਲਾ ਸਾਹਿਬ ਦੀ ਵੀਡੀਓ ਸੀਗੀ ਆਪਣੀ, ਉਸ ਵੀਡੀਓ ਦੇ ਰਿਲੇਟਿਵ ਸਾਨੂੰ ਜਿਹੜੇ ਚਾਹਣ ਵਾਲੇ ਸੱਜਣ ਮਿੱਤਰ ਆ ਸਾਡੇ ਮਤਲਬ ਵਿਊਅਰਸ ਆ, ਆਪਣੇ ਬਲੌਗ ਦੇਖਦੇ ਆ ਜਿਹੜੇ। ਵੈਸੇ ਤਾਂ ਪਹਿਲੀ ਗੱਲ ਆਪਾਂ ਕਿਸੇ ਵੀ ਧਰਮ ਦੇ ਬਾਰੇ ਆਪਾਂ ਕੁਝ ਵੀ ਕਦੇ ਅੱਜ ਤੱਕ ਨਾ ਕਦੇ ਮਾੜਾ ਬੋਲਿਆ, ਨਾ ਕਦੇ ਬੋਲੀਏ। ਨਾਲੇ ਕੁਦਰਤ ਇਹ ਤਾਂ ਚਲੋ ਫਿਰ ਵੀ ਸਾਡਾ ਵੀ ਸਿੱਖ ਧਰਮ ਹੈ ਜੀ। ਇਹ ਜਿਹੜੀ ਗੱਲ ਹੋਈ ਹੈ ਰੁਮਾਲਾ ਸਾਹਿਬ ਦੀ ਜਿਹੜੀ ਮੈਂ ਕਰਨ ਲੱਗਿਆ, ਉਹ ਸਾਡੇ ਧਰਮ ਦੇ ਰਿਲੇਟਿਵ ਆ, ਹਨਾ?
ਹਾਂਜੀ।
ਉਹਨਾਂ ਬਾਰੇ ਤਾਂ ਅਸੀਂ ਭਲਾ ਕਿਆ ਬੋਲਣਾ, ਅਸੀਂ ਤਾਂ ਕਿਸੇ ਵੀ ਧਰਮ ਬਾਰੇ ਨਹੀਂ ਮਾੜਾ ਬੋਲਦੇ।
ਜੇ ਤੁਹਾਨੂੰ ਕਿਸੇ ਨੂੰ ਵੀ ਕਿਸੇ ਪ੍ਰਕਾਰ ਦੇ ਵੀ ਗੱਲ ਦਾ ਗੁੱਸਾ ਲੱਗਦਾ ਹੈ, ਹਨਾ, ਤੁਸੀਂ ਸਾਨੂੰ ਫੋਨ ਵੀ ਕਰਦੇ ਹੋ, ਇਹੋ ਜਿਹੀ ਕੋਈ ਗੱਲ ਨਹੀਂ, ਤੁਹਾਡੇ ਬੱਚੇ ਆ ਤਾਂ ਹੀ ਤੁਸੀਂ ਸਾਨੂੰ ਫੋਨ ਕਰਦੇ ਹੋ, ਹਨਾ। ਅੱਜ ਤੱਕ ਸਾਨੂੰ ਕੋਈ ਵੀ ਫੋਨ ਗੁੱਸੇ ਦੇ ਵਿੱਚ ਨਹੀਂ ਆਇਆ ਹੈਗਾ ਵੀ ਹਾਂ ਤੁਸੀਂ ਏਦਾਂ ਕਰਤਾ, ਏਦਾਂ ਕਰਤਾ, ਨਾ, ਪਿਆਰ ਦੇ ਨਾਲ ਡੀਲ ਕਰਦੇ ਹੋ। ਤਾਂ ਬਹੁਤ ਬਹੁਤ ਧੰਨਵਾਦ ਆ ਜੀ। ਅਸੀਂ ਇਸ ਕੰਮ ਦੇ ਲਈ ਵੀ, ਹਨਾ, ਜੇ ਅਸੀਂ ਕੋਈ ਗਲਤੀ ਕਰਦੇ, ਤੁਸੀਂ ਸਾਨੂੰ ਸਮਝਾਉਂਦੇ ਹੋ ਪਿਆਰ ਦੇ ਨਾਲ।
ਬਿਲਕੁਲ। ਬਾਕੀ ਜਿਹੜੀ ਉਹ ਗੱਲ ਹੋਈ ਹੈ, ਦੇਖੋ ਜਦੋਂ ਗਲਤੀ ਹੋਈ ਹੈ ਨਾ, ਉਹਨੂੰ ਮੰਨਣ 'ਚ ਕੋਈ ਇਤਰਾਜ਼ ਨਹੀਂ ਹਾਂ, ਤੇ ਜਿਹੜੀ ਉਹ ਗਲਤੀ ਹੋਈ ਹੈ ਜੀ ਸਾਤੋਂ ਰੁਮਾਲਾ ਸਾਹਿਬ ਵਾਲੀ, ਉਸ ਗਲਤੀ ਤੇ ਅਸੀਂ ਸਾਰੀ ਸੰਗਤ ਤੋਂ ਮਾਫੀ ਮੰਗਦੇ ਹਾਂ।
ਕੋਈ ਗੱਲ ਨਹੀਂ ਹੈਗੀ। ਮਾਫੀ ਵੀ ਮੰਗਦੇ ਹਾਂ, ਹਾਂ, ਕੋਈ ਗੱਲ ਨਹੀਂ।
ਤੇ ਅੱਗੇ ਨੂੰ ਅਸੀਂ ਖਿਆਲ ਰੱਖਾਂਗੇ ਜੀ ਇਸ ਕੰਮ ਤੋਂ, ਮਤਲਬ ਇਹੋ ਜਿਹੀ ਕੋਈ ਵੀ ਗੱਲ ਨਾ ਹੋਵੇ ਅੱਗੇ ਤੋਂ, ਹਨਾ?
ਹਾਂ, ਸਹੀ ਆ।
ਤੇ ਸਾਰੀ ਸੰਗਤ
ਕਹਿੰਦੇ ਹੁੰਦੇ ਨੇ ਕੋਈ ਵੀ ਗਲਤੀ ਜਾਣ ਕੇ ਨਹੀਂ ਕਰਦਾ ਹੁੰਦਾ ਵੀ ਕਿਸੇ ਨੂੰ ਠੇਸ ਪਹੁੰਚੇ, ਅਣਜਾਣੇ ਦੇ ਵਿੱਚ ਗਲਤੀਆਂ ਹੋ ਜਾਂਦੀਆਂ ਹੁੰਦੀਆਂ। ਤੇ ਇਸ ਕਰਕੇ ਇਹਦੇ ਵਿੱਚ ਅਸੀਂ ਕੋਈ ਛੋਟੇ ਨਹੀਂ ਹੋ ਜਾਣਾ, ਹਨਾ। ਤੁਸੀਂ ਜਦ ਕਿ ਅਸੀਂ ਤੁਹਾਨੂੰ ਸਭ ਨੂੰ ਕਹਿੰਦੇ ਤੁਸੀਂ ਸਾਡੀ ਫੈਮਿਲੀ ਹੋ, ਇਸ ਕਰਕੇ ਤਾਂ ਅਸੀਂ ਤੁਹਾਨੂੰ ਕਿਹਾ ਵੀ ਚਲੋ ਸੌਰੀ, ਹਨਾ, ਵੀ ਤੁਹਾਨੂੰ ਲੱਗਿਆ ਵੀ ਸਾਤੋਂ ਗਲਤੀ ਹੋ ਗਈ ਤਾਂ ਹਾਂ ਹੋ ਗਈ, ਹੋ ਗਈ ਬਾਈ, ਇਹਦੇ ਵਿੱਚ ਕੋਈ ਬੜੀ ਗੱਲ ਨਹੀਂ ਹੈਗੀ। ਤੇ ਸਾਨੂੰ ਮਾਫ ਕਰ ਦਿਓ। ਤੇ ਜਿਹੜੀ ਸਾਡੀ ਸੰਗਤ ਹੈ ਜੀ, ਉਹ ਬਖਸ਼ਣਹਾਰ ਹੈ। ਫੇਰ ਤੋਂ ਮੈਂ ਇਹ ਗੱਲ ਕਹਿਨੀ ਆ। ਤੇ ਵੱਧ ਤੋਂ ਵੱਧ ਬਾਣੀ ਪੜ੍ਹਨੀ ਆਪਾਂ ਨੇ ਵੀ, ਤੁਸੀਂ ਵੀ ਸਾਰਿਆਂ ਜਾਣਿਆਂ ਨੇ, ਹਨਾ, ਗੁਰੂ ਦੇ ਨਾਲ ਜੁੜ ਕੇ ਰਹਿਣਾ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਸਾਰੇ ਧਰਮਾਂ ਨੂੰ ਮਾਨਤਾ ਦਿੱਤੀ ਗਈ ਹੈ। ਗੁਰੂ ਮਾਨਿਓ ਗ੍ਰੰਥ, ਹਨਾ, ਸਭ ਨੂੰ ਮੰਨਣਾ ਸੀ, ਕਿਸੇ ਧਰਮ ਦੇ ਬਾਰੇ ਕਿਸੇ ਨੂੰ ਕੋਈ ਮਾੜਾ ਚੰਗਾ ਕੋਈ ਗੱਲ ਨਹੀਂ ਕਹਿਣੀ ਹੈਗੀ। ਸੋ ਹੁਣ ਅਸੀਂ ਜੀ ਚੱਲੇ ਆਂ ਜੀ ਰੋਪੜ ਨੂੰ। ਠੀਕ ਹੈ, ਤੇ
ਜਲਦੀ ਉਹ ਸਾਡੀ ਸਲਾਹ ਬਣਦੀ ਹੈ ਜੀ ਵੀ ਤੁਹਾਨੂੰ ਇੱਕ ਹੋਰ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਏ ਜਾਣ,
ਪੰਜਾਂ ਤਖਤਾਂ ਦੇ ਵਿੱਚੋਂ ਇੱਕ ਪਟਨਾ ਸਾਹਿਬ।
ਜਿਵੇਂ ਆਪਾਂ ਨੇ ਹਜੂਰ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਏ ਆ, ਚਲੋ ਜਿੰਨੇ ਕੁ ਜੋਗੇ ਹੈਗੇ ਤੇ ਆਪਾਂ ਹਨਾ, ਘਰ ਬੈਠਿਆਂ ਨੂੰ ਜਿਹੜੀਆਂ ਬੀਬੀਆਂ ਭੈਣਾਂ ਤੋਂ ਨਹੀਂ ਜਾ ਹੋਇਆ ਉਹਨਾਂ ਨੂੰ ਦਰਸ਼ਨ ਕਰਵਾਏ ਆ, ਜਾਂ ਸਾਰਿਆਂ ਨੂੰ ਜਿੱਦਾਂ ਵੀ ਜਿਨ੍ਹਾਂ ਤੋਂ ਵੀ ਨਹੀਂ ਜਾ ਹੋਇਆ। ਤੇ ਐਵੇਂ ਹੀ ਸਾਡੀ ਗਾਹਾਂ ਵੀ ਰਹੂਗਾ ਵੀ ਭਾਈ ਇੱਕ ਗੁਰਦੁਆਰਾ ਸਾਹਿਬ ਦੀ ਬਣਦੀ ਆ ਸਲਾਹ, ਚਲੋ ਦੇਖਦੇ ਆ ਕਦੋਂ ਜਾ ਹੁੰਦਾ, ਮਾਲਕ ਨੇ ਜਦੋਂ ਕਿਰਪਾ ਕਰਨੀ ਉਦੋਂ ਹੀ ਜਾ ਹੋਣਾ ਹਨਾ। ਤੇ ਜਲਦੀ ਹੀ ਬਣਦਾ ਪਲਾਨ ਤੇ ਤੁਹਾਨੂੰ ਕਰਾਵਾਂਗੇ ਜ਼ਰੂਰ ਦਰਸ਼ਨ ਗੁਰਦੁਆਰਾ ਸਾਹਿਬ ਦੇ। ਤੇ ਹੁਣ ਹੁਣ ਫਿਲਹਾਲ ਤੁਹਾਨੂੰ ਪਤਾ ਜੀ ਸਾਡਾ ਵਿਆਹ ਦਾ ਟਾਈਮ ਚੱਲ ਰਿਹਾ।
ਚਾਲੇ ਪਾਈਏ। ਵਿਆਹ ਦਾ ਟਾਈਮ ਚੱਲ ਰਿਹਾ। ਉੱਪਰ ਤੇ ਮੀਂਹ ਪੈ ਗਿਆ ਜੀ, ਹੁਣ ਠੰਡ ਹੋਰ ਹੋ ਗਈ ਜੀ।
ਬਿਲਕੁਲ।
ਹੁਣ ਫਿਰ ਸਰਦਾਰ ਜੀ ਨੂੰ ਮੈਨੂੰ ਕੋਟੀ ਦਵਾਉਣੀ ਓ ਪੈਣੀ ਆ। ਪਹਿਲਾਂ ਅਸੀਂ ਦੇਖ ਕੇ ਆਏ ਤੇ।
ਕੋਟੀ ਦੀ ਗੱਲ ਆਈ ਆ ਜੀ, ਕੋਟੀ ਉਸ ਦਿਨ ਜਿਸ ਦਿਨ ਪਹਿਲਾਂ ਗਏ ਸੀਗੇ ਬਲੌਗ ਬਣਾਇਆ ਤਾਂ ਉਹ ਬਲੌਗ ਸਾਡਾ ਤੁਸੀਂ ਕਹਿ ਲਓ ਵੀ ਮਤਲਬ ਉਦੋਂ ਧੁੱਪ ਸੀਗੀ ਪੂਰੀ ਜਦੋਂ ਬਲੌਗ ਬਣਿਆ। ਸਲਾਹ ਇਦਾਂ ਹੋ ਗਈ ਚੇਂਜ ਵੀ ਯਾਰ ਹੁਣ ਧੁੱਪ ਤਾਂ ਹੈਗੀ ਆ, ਕੋਟੀ ਦੀ ਮਤਲਬ ਲੋੜ ਨਹੀਂ ਪੈਣੀ। ਇੱਕ ਜਾਕਟ ਲੈ ਲਈ ਜੈਸਮੀਨ ਨੇ, ਉਹ ਮਤਲਬ ਬਿਨਾਂ ਬਟਨਾਂ ਤੋਂ ਬਿਨਾਂ ਜ਼ਿਪ ਤੋਂ ਜਾਕਟ ਆ ਉਹ ਛੋਟੀ, ਮਤਲਬ ਬਹੁਤ ਸੋਹਣੀ ਜਾਕਟ ਆ ਉਹ, ਪਰ ਉਹਨੇ ਠੰਡ ਨਹੀਂ ਜੀ ਰੋਕਣੀ, ਉਹ ਤਾਂ ਇੱਕ ਬਸ ਟੌਰ ਜੀ ਨੂੰ ਆ ਹੈਂ। ਫਿਰ ਤਾਂ ਕਰਕੇ ਅਸੀਂ ਹੁਣ ਕੋਟੀ ਲੈਣੀ ਪੈਣੀ ਆ ਭਾਈ। ਕੱਲ ਮੀਂਹ ਪੈ ਗਿਆ ਜੀ, ਤੁਹਾਨੂੰ ਪਤਾ ਵੀ ਠੰਡ ਹੋ ਗਈ ਬਹੁਤ ਜ਼ਿਆਦਾ।
ਸਾਰੇ ਨਾਲੋਂ ਪਹਿਲਾਂ ਬਿਮਾਰ ਵੀ ਮੈਂ ਹੀ ਹੁੰਦੀ ਹਾਂ।
ਤੇ ਹੁਣ ਚੱਲੇ ਆ ਜੀ ਕੋਟੀ ਲੈਣ ਰੋਪੜ ਚੱਲੇ ਆ ਜੀ, ਹਨਾ।
ਕੋਟੀ ਬਹੁਤ ਭਾਰੀ ਹੈ ਜਿਸ ਕਰਕੇ ਅਸੀਂ ਦੋਨੇ ਫੜ ਕੇ ਲੈ ਕੇ ਆਵਾਂਗੇ।
ਹਾਂ, ਤੇ ਮੈਂ ਇੱਕ ਲੈਣੀ ਆ ਜੀ ਦਸਤਾਰ। ਜੈਸਮੀਨ ਨੇ ਜਿਹੜਾ ਸੂਟ ਲਿਆ ਸੀਗਾ ਜੀ ਉਹਦੇ ਨਾਲ ਦੀ
ਹੈ ਨਹੀਂ ਤੀ ਜੀ, ਮੈਂ ਵੀਡੀਓ 'ਚ ਕਿਹਾ ਤਾਂ ਵੀ ਇਹਨਾਂ ਕੋਲ ਹੈ ਨਹੀਂ, ਮੰਨੇ ਨਹੀਂ।
ਮੈਨੂੰ ਭੁਲੇਖਾ ਪੈ ਗਿਆ। ਉਹ ਸੂਟ ਮੇਰੇ ਕੋਲ ਦਸਤਾਰ ਥੋੜੀ ਜਿਹੀ ਡਾਰਕ ਆ, ਜੈਸਮੀਨ ਕੋਲ ਲਾਈਟ ਜਿਹਾ ਸੂਟ ਆ।
ਮੈਂ ਤੁਹਾਨੂੰ ਕਹੀ ਗਈ ਵੀ ਸਰਦਾਰ ਜੀ ਤੁਹਾਡੀਆਂ ਸਾਰੀਆਂ ਪੱਗਾਂ ਮੈਂ ਲਿੱਤੀਆਂ ਵੀ ਆਪਣੇ ਸੂਟ ਨਾਲ ਦੀਆਂ, ਵੀ ਇਹ ਜਿਹਾ ਕੋਈ ਕਲਰ ਹੈ ਨਹੀਂ ਸੂਟ ਦਾ।
ਚਲੋ ਕੋਈ ਗੱਲ ਨਹੀਂ, ਤੇ ਹੁਣ ਲੈ ਲੈਂਦੇ ਆ ਜਾ ਕੇ ਦਸਤਾਰ ਭਾਈ, ਕੱਲ੍ਹ ਨੂੰ ਬੰਨਣੀ ਆ। ਚਲੋ ਅੱਜ ਧੋ ਹੋ ਜੂਗੀ ਦਸਤਾਰ ਹਨਾ, ਫਿਰ ਕੱਲ੍ਹ ਨੂੰ ਸਜਾ ਹੋ ਜੂਗੀ। ਅੱਜ ਜੋਗੀ ਆਪਣੇ ਕੋਲ ਹੈਗੀ ਆ ਜਿਹੜੀ ਅੱਜ ਸ਼ਾਮ ਨੂੰ ਬੰਨਣੀ ਆ ਜੀ। ਤੇ ਚਲੋ ਠੀਕ ਆ ਜੀ, ਫਿਰ ਹੁਣ ਮਿਲਦੇ ਆ ਜੀ ਤੁਹਾਨੂੰ ਰੋਪੜ ਜਾ ਕੇ।
ਰੋਪੜ ਜਾ ਕੇ।
ਲਓ ਜੀ ਪਹੁੰਚ ਗਏ ਅਸੀਂ ਕੋਟੀ ਲੈਣ ਹਨਾ। ਹੁਣ ਉਰੇ ਆ ਕੇ ਦਿਲ ਕਰਨ ਲੱਗ ਗਿਆ ਵੀ ਸਕੀਵੀ ਜੀ ਉਹ ਲੈ ਲਈਏ, ਕਿਆ ਕਹਿੰਦੇ ਉਹਨੂੰ, ਸਕੀਵੀ।
Right sir.
ਤੇ ਹੁਣ ਦੇਖਦੇ ਆ ਜੀ ਫਿਰ ਕੀ ਕੁਛ ਪਸੰਦ ਆਉਂਦਾ ਹਨਾ। ਤੇ ਕੋਟੀਆਂ ਵੀ ਵੈਸੇ ਉਸ ਦਿਨ ਨਾਲੋਂ ਅੱਜ ਅਲੱਗ ਜਿਹੇ ਡਿਜ਼ਾਈਨ ਆ ਹਨਾ।
ਆਹ ਦੇਖੋ ਨਾ।
ਹਾਂ, ਕੋਟੀ ਤਾਂ ਇਹ ਵੀ ਸੋਹਣੀ ਆ।
ਸੋਹਣੀਆਂ ਸਰ ਸਾਰੀਆਂ। ਆਹ ਕਿੰਨੀ ਸੋਹਣੀ ਆ ਦੇਖੋ ਜੈਕਟ ਜੀ। ਇਹ ਕੋਟੀ ਹੈ ਇਹ?
ਕੋਟੀ ਹੈ, ਜੈਕਟ ਨਹੀਂ।
ਡਬਲ ਐਕਸਲ ਦੀ ਹੈਗੀ ਆ, ਕੱਢ ਲਵਾਂ ਇੱਕ ਨੂੰ, ਦੇਖ ਲੈਂਦੇ ਆ।
ਦੇਖ ਲੈ।
ਇਸ ਤੋਂ ਇਲਾਵਾ ਨਹੀਂ ਮਿਲੀ।
ਦੇਖ ਲੈ, ਦੇਖ ਲੈ, ਦੇਖ ਲੈ ਕਿਵੇਂ ਦੀ ਲੱਗਦੀ ਹੈ। ਆਹ ਇਹਦੇ ਉੱਤਰ ਜਾਣੇ ਜੈਸਮੀਨ ਸਤਾਰੇ ਜੀ। ਹੂੰ ਹੂੰ ਉੱਤਰ ਜਾਣੇ ਇਹ, ਮੈਨੂੰ ਜਿੱਥੇ ਤੱਕ ਲੱਗਦਾ ਆਈਡੀਆ। ਬਾਕੀ ਹੁਣ ਦੇਖ ਹੁਣ।
ਦੇਖ ਲੈਂਦੇ ਇੱਕ ਮਿੰਟ।
ਹੋਰ ਦੇਖ ਲੈ, ਉਹ ਨੀਚੇ ਹੀ ਗਿਰ ਗਈ ਉਹ। ਚੱਲ ਪਾਉਂਦੇ ਆ ਉਹਨੂੰ ਬਾਅਦ ਚ।
ਇਹ ਦੇਖ ਲੈਂਦੇ ਨੇ। ਕਿੱਥੇ ਗਈ ਇਹ?
ਸਤਾਰੇ ਜੇ ਉੱਤਰ ਜਾਣੇ ਇਹਦੇ, ਪਰ ਇਹ ਤਾਂ ਰਹਿਣੇ ਦੇ ਜੈਸਮੀਨ। ਜੇ ਸਤਾਰੇ ਜੇ ਉੱਤਰ ਗਏ ਨਾ, ਫਿਰ ਚੰਗੀ ਨਹੀਂ ਲੱਗਣੀ ਇਹ ਬਿਲਕੁਲ ਵੀ। ਸਵੀਗੀ ਹੈਗੀ ਆ, ਦੇਖ ਆ ਕਲਰ ਹੋਰ ਵੀ ਹੈਗੇ ਸਵੀਗੀ 'ਚ।
ਡਬਲ ਐਕਸਲ ਦੇਖਣਾ ਨਹੀਂ ਨਾ, ਡਬਲ ਐਕਸਲ ਨਹੀਂ ਹੈਗਾ ਇਹਦੇ 'ਚ।
ਅੱਛਾ।
ਆਹ ਵੀ ਕਲਰ ਸੋਹਣਾ ਹੈ ਤਾਂ, ਪਿੰਕ।
ਹੂੰ, ਕਲਰ ਇਹ ਵੀ ਸੋਹਣਾ, ਲਾਈਟ ਪਿੰਕ ਜਿਹਾ।
ਇਸ ਵਾਰ ਇਹਨਾਂ ਨੇ ਰੱਖੇ ਆ ਸਰ ਡਬਲ ਐਕਸਲ ਮੈਨੂੰ ਲੱਗਦਾ।
ਨਹੀਂ ਹੋਊਗਾ, ਐ ਤਾਂ ਇਹੀ ਗੱਲ ਨਹੀਂ। ਕੋਟੀਆਂ, ਜਾਕਟਾਂ ਸਾਰੇ ਹੀ ਭਾਈ ਵਧੀਆ ਸਮਾਨ ਉਰੇ। ਆਹ ਵਾਲੀ ਚੀਜ਼ ਵੀ ਪਿੱਛੇ ਜਿਹੇ ਬਹੁਤ ਟ੍ਰੈਂਡ 'ਚ ਚੱਲੀ। ਹੂੰ, ਆਈ ਕੋਈ ਪਸੰਦ?
ਨਹੀਂ, ਇਹ ਕੋਈ ਸਿੰਪਲ ਜੀ ਉਹ ਹੋ ਜਾਂਦੀ ਆ। ਕੀ ਕਰੀਏ ਯਾਰ, ਮਤਲਬ
ਜਿਹੜੀ ਆਹ ਕੁਛ ਨਹੀਂ ਠੀਕ ਲੱਗੂਗਾ ਜੈਸਮੀਨ?
ਨਹੀਂ, ਉਹ ਲੈ।
ਹੂੰ, ਪਤਲੀ ਆ ਨਾ।
ਠੰਡ ਨਹੀਂ।
ਪਾਪਾ ਠੰਡ ਭਾਈ, ਜੇ ਠੰਡ ਹੀ ਨਹੀਂ ਰੋਕੀ ਫਿਰ ਫਾਇਦਾ ਕਿਆ?
ਤੇ ਠੰਡ ਰੁਕਣ ਨੂੰ ਯਾਰ ਮੰਨਦੀ ਨਹੀਂ ਸਰਦਾਰ ਜੀ ਗੱਲ।
ਹੂੰ। ਮੈਂ ਤਾਂ ਹੁਣ ਮੰਨਦਾ ਗੱਲ। ਜਿਹੜੀ ਆਪਾਂ ਉਸ ਦਿਨ ਜੈਕਟ ਆਹ ਲੈ ਗਏ ਜੀ, ਜੈਕਟ ਅਸੀਂ ਉਸ ਦਿਨ ਇੱਕ ਦਿਨ ਪਹਿਲਾਂ, ਇਹ ਬੰਦਾ ਦਾ ਬਲੌਗ ਵਿੱਚ ਨਹੀਂ ਲਈ ਹੋਈ ਜੈਸਮੀਨ, ਹਨਾ?
ਨਹੀਂ ਨਹੀਂ ਹੋਈ।
ਇਹਦਾ ਨਾ ਤਾਂ ਜੀ ਬਟਨ ਲੱਗਣੇ ਆ, ਦੇਖੋ।
ਦੀਦੀ, ਡਬਲ ਐਕਸਲ।
ਤੇ ਇਹ ਬਸ ਟੌਰ ਜੀ ਨੂੰ ਇਹ ਆ, ਤਾਂ ਕਰਕੇ ਇਹਦੇ 'ਚ ਠੰਡ ਨਹੀਂ ਇੰਨੀ ਰੁਕਣੀ। ਤਾਂ ਹੁਣ ਪੰਗਾ ਪਿਆ ਜੀ ਹੁਣ ਕੋਟੀ ਲੈਣ ਦਾ, ਠੰਡ ਹੋ ਗਈ ਦੁਬਾਰਾ। ਲੈ ਹੁਣ ਕੋਟੀਆਂ ਉੱਧਰ, ਕੋਟੀਆਂ ਤਾਂ ਇੱਧਰ ਹੈ ਹੀ ਨਹੀਂ।
ਇਹ ਜੀ, ਆਹ ਕਿੰਨਾ ਸੋਹਣਾ ਹੈ।
ਹੈ ਤਾਂ ਸੋਹਣਾ।
ਆਹ ਦੇਖੋ, ਜਿਵੇਂ ਸਿੰਪਲ ਸੋਬਰ ਹੈ। ਹੈ ਕਿੰਨਾ ਸੋਹਣਾ ਹੈ।
ਹੂੰ।
ਕਿੰਨੇ ਸੋਹਣੇ ਸੋਹਣੇ ਹੁਣੇ ਲਾਤੇ ਗਰਮੀ ਵਾਲੇ।
ਗਰਮੀਆਂ ਦੇ ਗਰਮੀਆਂ ਦੇ ਆਉਣ ਲੱਗ ਗਏ ਹਨਾ। ਗਰਮੀਆਂ ਦਾ ਬਸ ਹੁਣ ਦੁਕਾਨਾਂ ਵਾਲੇ ਵੀ ਲੱਗ ਗਏ ਮੰਗਾਉਣ ਗਰਮੀਆਂ ਦਾ ਸਮਾਨ।
ਕਿੰਨੇ ਸੋਹਣੇ ਸੋਹਣੇ ਆ ਇਹ।
ਹੂੰ।
ਕਿਤੇ ਘੁਮਾ ਲਿਓ ਜੀ।
ਕਿੱਥੇ ਘੁੰਮਣਾ ਤਾਂ ਹੈ?
ਹੁਣ ਕਿਤੇ ਲੈ ਚਲੋ ਜਿੱਥੇ ਪਾ ਸਕੀਏ।
ਗਰਮੀ ਤਾਂ ਹਜੇ ਕਿਤੇ ਨਹੀਂ ਹੋਣੀ, ਜੇ ਪਹਾੜਾਂ ਪਹੂੜਾਂ ਵੱਲ ਜਾਣਾ ਘੁੰਮਣ, ਉੱਥੇ ਤਾਂ ਸਰਦੀ ਓ ਹੋਣੀ ਆ।
ਰਾਈਟ ਸਰ, ਸੋਹਣਾ ਸਟਾਕ ਲਾਇਆ ਹੋਇਆ ਨੇ।
ਸਟਾਕ ਤਾਂ ਸੋਹਣਾ ਸਰਦੀਆਂ ਵਾਲੇ ਆ, ਦੇਖੀ ਇਹਨਾਂ ਨੇ ਹੁਣ ਮੰਗਾਏ ਨਹੀਂ ਆ, ਜਿੰਨੇ ਕਹਾ ਹੈਗੇ ਉਨੇ ਕੇ ਪਏ ਆ। ਸਰਦੀਆਂ ਵਾਲੇ ਇੱਧਰੇ ਪਏ ਆ ਜੀ।
ਕਿਸੇ ਦਾ ਸਾਈਜ਼।
ਇਹ ਸਟ੍ਰੈਚੇਬਲ ਆ, ਸਟ੍ਰੈਚ ਆ।
ਕੁਛ ਨਹੀਂ ਨਾ ਪਤਾ, ਹਲੇ ਠੰਡ ਵੱਧ ਸਕਦੀ, ਘਟ ਸਕਦੀ, ਕਿੱਦਾਂ ਹੋਣਾ।
ਠੰਡ ਤਾਂ ਵਧ ਹੀ ਗਈ ਹੁਣ ਪਹਿਲਾਂ ਨਾਲੋਂ।
ਆਹ ਵੀ ਸੋਹਣੀ ਸੀ ਸਰ।
ਕਿਆ? ਲੈ, ਇਹ ਥੋੜੀ ਆਉਣੀ ਆ ਤੇਰੇ, ਇਹ ਤਾਂ ਬੱਚਿਆਂ ਦਾ ਹੀ ਆ। ਇਹ ਥੋੜੇ ਛੋਟੇ ਬੱਚਿਆਂ ਦੇ ਇੱਧਰ।
ਬੱਚਿਆਂ ਦੇ ਨਹੀਂ ਹੈਗੇ, ਲੇਡੀਜ਼ ਡਿਪਾਰਟਮੈਂਟ ਹੈ।
ਉਹ ਲੇਡੀਜ਼ ਹੈਗੇ ਆ, ਫਿਰ ਲੇਡੀਜ਼ ਵਿੱਚ ਬੱਚੇ ਵੀ ਆਉਂਦੇ ਹੀ ਆ।
ਬੱਚਿਆਂ ਦੇ ਉੱਪਰ ਬਸ।
ਅੱਛਾ, ਬੱਚਿਆਂ ਦਾ ਉੱਪਰ ਹੈ ਜੀ, ਠੀਕ ਹੈ। ਉਹ ਮੇਰੇ ਕਹਿਣ ਦਾ ਮਤਲਬ ਜੈਸਮੀਨ, ਛੋਟੇ ਸਾਈਜ਼ ਆ। ਹਾਂ, ਮੇਰੇ ਕਹਿਣ ਦਾ ਮਤਲਬ ਉਹੀ ਹੈ ਵੀ ਛੋਟੇ ਸਾਈਜ਼ ਆ ਇੱਧਰ।
ਸੋਹਣੇ ਸੋਹਣੇ ਤਾਂ ਦੇਖਿਓ, ਮੋਟਾ ਪਿਆ।
ਹਾਂ, ਬਿਲਕੁਲ ਵਧੀਆ ਚੀਜ਼ ਆ ਨਾ।
ਹਲੇ ਮੈਂ ਕੁਛ ਨਹੀਂ, ਜਦ ਜਾਊਂਗੀ ਫਿਰ।
ਲਓ ਭਾਈ, ਆ ਵੀ ਚੀਜ਼ਾਂ ਆ ਗਈਆਂ ਕੰਨ ਢੱਕਣ ਨੂੰ।
ਫਿਰ ਆਹ ਲੈ ਲੈਂਦੇ ਆ।
ਸਕੀਵੀਓ ਲੈਣੀ?
ਠੀਕ ਹੈ, ਇਹ ਠੰਡ ਰੁਕ ਜੂਗੀ, ਦੇਖ ਲਓ ਮਾੜਾ ਜਿਹਾ।
ਠੰਡ ਤਾਂ ਰੁਕੂਗੀ ਉਹ, ਅਕਸਰ ਨੂੰ ਉੱਨ ਹੈ।
ਮੈਨੂੰ ਹੋਰ ਕਾਸੇ ਦਾ ਨਹੀਂ, ਇੱਕ ਮੇਰੀ ਚੈਸਟ ਨੂੰ ਹਵਾ ਲੱਗਦੀ ਹੈ, ਇੱਕ ਬਾਹਾਂ ਨੂੰ, ਬਸ।
ਕੋਈ ਨਹੀਂ।
ਛੇਤੀ ਬਿਮਾਰ ਹੁੰਦੀ ਹੈ।
ਠੀਕ ਹੈ, ਇੱਕ ਇਹ ਹੋ ਗਈ ਹੁਣ।
ਬਸ।
ਹਾਂ, ਕੋਟੀ ਵਾਲਾ ਕੰਮ ਕੰਪਲੀਟ ਹੋ ਗਿਆ।
ਕੋਟੀ ਵਾਲਾ ਕੰਮ ਕੰਪਲੀਟ ਹੋ ਗਿਆ। ਬਾਕੀ ਐਟ ਅ ਟਾਈਮ ਦੇਖੂੰ।
ਠੀਕ ਹੈ। ਕੈਪ ਪਈਆਂ ਭਾਈ, ਜੇ ਕੈਪ ਲੈਣੀ ਆ। ਦਸਤਾਨੇ, ਹਾਂ ਵਧੀਆ ਯਾਰ, ਉੱਨ ਵਾਲੇ ਦਸਤਾਨੇ, ਜਿੱਦਾਂ ਦੁੱਧ ਪਾਉਂਦੇ ਨਾ, ਦੁੱਧ ਪਾਉਣ ਨੂੰ ਵੈਸੇ ਠੀਕ ਆ, ਇਹਨਾਂ ਨਾਲ ਨਾਪ ਨੂਪ ਫੜ ਹੋ ਜਾਂਦਾ ਐਨ ਬਿਲਕੁਲ।
ਦੇਖੋ ਜੀ, ਰੋਪੜ ਆਏ, ਮੈਂ ਇਹਨਾਂ ਨੂੰ ਕੋਈ ਨਹੀਂ ਕਿਹਾ ਵੀ ਮੈਨੂੰ ਤਲੀ ਵੀ ਚੀਜ਼ ਖਿਲਾ ਦਿਓ, ਪਰ ਮੈਂ ਇਹਨਾਂ ਨੂੰ ਕਿਹਾ ਮੈਨੂੰ ਰਾਜਮਾ ਚੌਲ ਖਿਲਾ ਦਿਓ, ਇਹ ਕਹਿੰਦੇ ਖਿਲਾਉਣੇ ਨਹੀਂ। ਕਿਉਂਕਿ ਹੁਣ ਘਰ ਰਾਜਮਾ ਚੌਲ ਬਹੁਤ ਘੱਟ ਬਣਦੇ ਆ, ਮੰਮੀ ਪਾਪਾ ਜੀ ਖਾਂਦੇ ਨਹੀਂ ਹੈਗੇ। ਇਹ ਵੀ ਜਵਾਬ ਦੇਣ ਲੱਗ ਗਏ ਹੁਣ, ਕਹਿੰਦੇ ਮੈਂ ਵੀ ਨਹੀਂ ਰਾਜਮਾ ਖਾਂਦਾ, ਮੈਨੂੰ ਤਾਂ ਸਾਲ ਮਗਰੋਂ ਪਤਾ ਲੱਗਦਾ।
ਉਹ ਗੱਲ ਪਤਾ
ਮੇਰਾ ਵੀਰ ਖੁਸ਼ ਹੋ ਕੇ ਖਾ ਲੈਂਦਾ, ਮੇਰੀ ਦੀਦੀ, ਮੇਰੀ ਨੂਰ ਵੀ ਖੁਸ਼ ਹੋ ਕੇ ਖਾ ਲੈਂਦੀ ਆ।
ਕਦੇ ਕਦਾਈ ਬਣੀ ਵੀ ਚੀਜ਼ ਚੰਗੀ ਲੱਗਦੀ ਆ।
ਮੈਂ ਕਿਹੜਾ ਰੋਜ਼ ਬਣਾ ਲੈਂਦੀ ਆ?
ਓਹੋ, ਵੈਸੇ ਮੈਂ ਗੱਲ ਕਰਦਾ, ਖਾ ਵੀ ਹੋ ਜਾਂਦੇ ਆ, ਇਹੋ ਜੀ ਗੱਲ ਨਹੀਂ ਤੇ, ਪਰ ਚਲੋ ਹੁਣ ਕਈ ਵਾਰ ਨਹੀਂ ਵੀ ਮਨ ਹੁੰਦਾ ਹਨਾ, ਤੇ ਮੈਂ ਕਿਹਾ ਵੀ ਖਾਣ ਨੂੰ ਰਹਿਣ ਦਿੰਦੇ ਆਪਾਂ। ਚਲੋ ਮੈਂ ਤਾਂ ਪ੍ਰਸ਼ਾਦਾ ਭਲਾ ਛਕ ਹੀ ਇਹਦਾ।
ਤੇ ਇਹ ਛਕਿਆ ਤੇ ਮੈਨੂੰ ਐਸੀ ਮੈਂ ਰਾਜਮਾ ਚੌਲ ਖਾਊਂਗੀ।
ਹੁਣ ਮੈਂ ਕਿਹਾ ਭਾਈ ਜੂਸ ਪੀ ਲੈਂਦੇ ਆ।
ਹਾਂ, ਮੈਂ ਹੀ ਕਿਹਾ ਜੀ, ਫਿਰ ਮੈਂ ਕਿਹਾ ਮੈਨੂੰ ਜੂਸ ਪਿਲਾ ਦਿਓ ਭਾਈ।
ਲੈ ਦੱਸ, ਕਿਧਰ ਇਹਨੂੰ ਵੀ ਨਹੀਂ ਟਿਕਣ ਦਿੰਦੀ। ਹਾਂ, ਇਹ ਵੀ ਇਹਨੇ ਕਿਹਾ, ਰਾਜਮਾ ਚੌਲ ਵੀ ਇਹਨੇ ਕਿਹਾ, ਸਾਰਾ ਕੁਝ ਇਹਨੇ ਕਿਹਾ। ਕਮਾਲ ਆ।
ਜੀ ਮੈਨੂੰ ਗਿਫਟ ਕਰ ਦਿਓ ਤੁਸੀਂ ਰਾਜਮਾ ਚੌਲ।
ਗਿਫਟ ਕਰ ਦੋ ਰਾਜਮਾ।
ਚੱਲ ਘੰਟੇ 2 ਘੰਟੇ ਤੱਕ ਦੇਖ ਲਾਂਗੇ ਰਾਜਮਾ ਚੌਲ ਖਾਣੇ।
ਤੇ ਸ਼ਹਿਰ ਆਏ ਹੋਏ ਆ ਜੀ, ਹੁਣ ਉਰੇ ਟਾਈਮ ਤਾਂ ਲੱਗੇ ਜਾਣਾ ਹਜੇ।
ਇੱਕ ਦੋ ਕੰਮ ਹੋਰ ਆ, ਹੈਨਾ?
ਬਹੁਤ ਜ਼ਰੂਰੀ ਆ ਉਹ।
ਉਹ ਜ਼ਰੂਰੀ ਕੰਮ ਹੈ।
ਉਹਨਾਂ ਬਿਨਾਂ ਵਿਆਹ ਨਹੀਂ ਦੇਖ ਸਕਦੇ ਅਸੀਂ ਦੋਨੇ ਜਾਣੇ।
ਹਾਂ, ਬਿਲਕੁਲ। ਤੇ ਇੱਕ ਡਰਾਈ ਕਲੀਨ ਕਰਨੇ ਨੂੰ ਦਿੱਤੇ ਹੋਏ ਆ ਕੱਪੜੇ ਜੀ ਉਹ।
ਕੱਪੜੇ ਤੇ ਇੱਕ ਤੁਸੀਂ ਆਪਣਾ ਕੁੜਤਾ ਪਜਾਮਾ ਵੀ ਚੱਕਣਾ ਸਰਦਾਰ ਜੀ, ਉਹ ਰਾਸਤੇ 'ਚ ਹੀ ਆ ਨਾ। ਹਾਂ।
ਉਹ ਆ ਗਿਆ, ਖੋਲ ਲਾ।
ਅੱਛਾ।
ਖੜ ਜਾ ਇੱਕ ਮਿੰਟ, ਸ਼ੀਸ਼ਾ ਇਦਾਂ ਨਹੀਂ। ਆਹ ਚੀਜ਼ ਸਭ ਤੋਂ ਵਧੀਆ ਹੈ, ਜੂਸ ਪੀਓ। ਹੈਂ?
ਚੇਸ।
ਚੇਸ, ਹਾਂ। ਤੇ ਹੋਰ ਬਾਹਰ ਦਾ ਭਾਈ ਖਾਣ ਨਾਲੋਂ ਹੁਣ ਸਾਹਮਣੇ ਆਏ ਤਾਂ ਉਹ ਨਾਨ ਵੀ ਬਣਦੇ ਆ।
ਉਹ ਨਹੀਂ ਖਾਣੇ ਹੈਗੇ ਤੁਸੀਂ।
ਤੇ ਪਰ
ਤੁਹਾਨੂੰ ਮੈਂ ਦੱਸਤਾ, ਬਿਮਾਰ ਹੋ ਜਾਓਗੇ ਤੁਸੀਂ ਖਾ ਕੇ ਉਹ।
ਸਿਹਤ ਵਾਸਤੇ ਵਧੀਆ ਚੀਜ਼ ਆ ਜੂਸ।
ਤੁਸੀਂ ਕੜੀ ਚੌਲ ਖਾ ਸਕਦੇ, ਰਾਜਮਾ ਚੌਲ ਖਾ ਸਕਦੇ ਆ, ਨਾਨ ਨੂਨ ਨਹੀਂ ਖਾਣੇ ਹੈਗੇ, ਬਿਮਾਰ ਹੋ ਜਾਓਗੇ, ਨਿਰਾ ਮੈਦਾ।
ਚਲੋ ਜੀ ਫਿਰ। ਲਓ ਜੀ, ਹੁਣ ਹੋ ਗਿਆ ਆਪਣਾ ਸਾਰਾ ਕੁਝ ਕੰਪਲੀਟ। ਆ ਡਰਾਈ ਕਲੀਨ ਕਰਾਉਣ ਦਿੱਤਾ ਹੋਇਆ ਤਾਂ ਜੀ, ਇੱਕ ਕੋਟ ਪੈਂਟ ਤੇ ਇੱਕ ਜੈਸਮੀਨ ਦਾ ਸੂਟ ਸੀਗਾ, ਦੋਨੋਂ ਆਪਾਂ ਲੈ ਲਏ ਤੇ ਕੁੜਤਾ ਪਜਾਮਾ ਵੀ ਲੈ ਲਿਆ। ਕੁੜਤਾ ਪਜਾਮਾ ਹੁਣ ਤੁਹਾਨੂੰ ਅਗਲੇ ਬਲੌਗ 'ਚ ਪਾ ਕੇ ਦਿਖਾਵਾਂਗੇ, ਹਨਾ, ਤੇ ਨਾਲ ਨਵੀਂ
ਅਗਲੇ ਬਲੌਗ 'ਚ ਸਾਡੀ ਲੁੱਕ ਦੱਸਿਓ ਕਿੱਦਾਂ ਦੀ।
ਹਾਂ, ਤੇ ਨਾਲ ਨਵੀਂ ਭਾਈ ਜੁੱਤੀ ਲਈ ਹੋਈ ਹੈ ਜਲਸਾ, ਹਨਾ।
ਘਰ ਹੀ ਆ ਹਲੇ, ਉਹ ਘਰ ਜਾ ਕੇ ਪਾਵਾਂਗੀ, ਮੈਂ ਲੈ ਕੇ ਨਹੀਂ ਆਈ।
ਠੀਕ ਹੈ ਜੀ, ਫਿਰ ਹੁਣ ਮਿਲਾਂਗੇ ਤੁਹਾਨੂੰ ਕਿਸੇ ਅਗਲੇ ਨਵੇਂ ਬਲੌਗ 'ਚ। ਉਹ ਵਾਲਾ ਬਲੌਗ ਫਿਰ ਹੋਊਗਾ ਜੀ ਵਿਆਹ ਵਾਲਾ, ਤੇ ਵਿਆਹ ਦਾ ਮੇਨ ਜਿਹੜਾ ਕਹਿ ਲਓ ਵੀ ਹੁਣ ਸ਼ਾਮ ਦਾ ਮੇਲ ਦਾ ਪ੍ਰੋਗਰਾਮ ਹੈ, ਉਹ ਵਾਲਾ ਪ੍ਰੋਗਰਾਮ ਦਿਖਾਵਾਂਗੇ ਤੁਹਾਨੂੰ ਸਾਰਾ। ਠੀਕ ਹੈ ਜੀ, ਫਿਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਹਾਂ ਤੁਹਾਨੂੰ ਕਿਸੇ ਅਗਲੇ ਬਲੌਗ 'ਚ।